ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਖੜੇ ਆਂ ਜੌੜੀਆਂ ਕਲਾਂ, ਜੋ ਬੀਕੇਯੂ ਸਿੱਧੂਪੁਰ ਜਥੇਬੰਦੀ ਵੱਲੋਂ ਕਣਕ ਬੀਜਣ ਦੀ ਜੋ ਬਿਜਾਈ ਦੀ ਸੇਵਾ ਚੱਲ ਰਹੀ, ਸਿੱਧੀ ਬਿਜਾਈ, ਜੋ ਡੀਏਪੀ, ਬੀਜ ਤੇ ਡੀਜ਼ਲ ਪਾ ਕੇ ਖੁਦ ਖੇਤਾਂ 'ਚ ਜਾ ਕੇ ਕਣਕ ਦੀ ਬਿਜਾਈ ਕੀਤੀ ਜਾ ਰਹੀ ਆ। ਅੱਜ ਭੁਪਿੰਦਰ ਸਿੰਘ ਤੇ ਹਰਪ੍ਰੀਤ ਸਿੰਘ, ਇਹਨਾਂ ਦਾ 2 ਕਿੱਲੇ ਇੱਕ ਦਾ ਤੇ 1.5 ਕਿੱਲਾ ਇੱਕ ਦਾ ਜੋ ਰਕਬਾ ਸੀ, ਉਹ ਆਪਾਂ ਬੀਜਣ ਜਾ ਰਹੇ ਹਾਂ। ਇਸੇ ਤਰ੍ਹਾਂ ਜਿਹੜੇ ਛੋਟੇ ਕਿਸਾਨ ਨੇ, 5 ਏਕੜ ਤੋਂ ਥੱਲੇ ਜਿਹੜੇ ਕਿਸਾਨ ਨੇ, ਉਹਨਾਂ ਦੇ ਸਾਰਿਆਂ ਦੇ ਤਕਰੀਬਨ ਜਿੰਨਾ ਵੀ ਇਸ ਪਿੰਡ ਦਾ ਰਕਬਾ ਵਾ, ਉਹ ਆਪਾਂ ਬੀਜ ਕੇ ਤੇ ਆਪਾਂ ਜਾਵਾਂਗੇ। ਆਪਾਂ ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਬੀਕੇਯੂ ਸਿੱਧੂਪੁਰ ਜਥੇਬੰਦੀ ਨੂੰ ਸੇਵਾ ਭੇਜੀ ਆ। ਜਿੱਦਾਂ ਫਤਿਹਗੜ੍ਹ ਜ਼ਿਲ੍ਹੇ ਤੋਂ ਸੇਵਾ ਆਈ ਆ, ਲੁਧਿਆਣੇ ਜ਼ਿਲ੍ਹੇ ਤੋਂ ਸੇਵਾ ਆਈ ਆ, ਤੇ ਆਪਾਂ ਅੱਜ ਗੁਰਦਾਸਪੁਰ ਜ਼ਿਲ੍ਹੇ ਵਿੱਚ ਡੇਰਾ ਬਾਬਾ ਨਾਨਕ ਇਲਾਕੇ 'ਚ ਆਪਾਂ ਜੋ ਕਣਕ ਬੀਜ ਕੇ ਦੇ ਰਹੇ ਹਾਂ।
ਗੁਰਦਾਸਪੁਰ ਜ਼ਿਲ੍ਹੇ ਵੱਲੋਂ।
ਗੁਰਦਾਸਪੁਰ ਜ਼ਿਲ੍ਹੇ ਵੱਲੋਂ ਡੇਰਾ ਬਾਬਾ ਨਾਨਕ ਵਿੱਚ ਕਣਕ ਬੀਜ ਕੇ ਦੇ ਰਹੇ ਹਾਂ। ਇਸੇ ਤਰ੍ਹਾਂ ਹੀ ਆਪਾਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸੇਵਾ ਕਰੋ, ਤਾਂ ਜੋ ਜਿਹੜੇ ਰਹਿ ਗਏ ਜ਼ਿਮੀਂਦਾਰ, ਜਿਨ੍ਹਾਂ ਦੇ ਅਜੇ ਤੱਕ ਖੇਤਾਂ ਦੇ ਵਿੱਚ ਪਾਣੀ ਖੜਾ ਵਾ ਤੇ ਕਣਕ ਲੇਟ ਹੋ ਗਈ ਆ, ਜਿੰਨਾ ਚਿਰ ਉਹ ਪਾਣੀ ਨਹੀਂ ਸੁੱਕਦਾ, ਓਨਾ ਚਿਰ ਕਣਕ ਨਹੀਂ ਬੀਜੀ ਜਾਂਦੀ। ਸੇਵਾ ਬਹੁਤ ਆਈ ਆ, ਸੰਸਥਾ ਬਹੁਤ ਸੇਵਾ ਕੀਤੀ ਹੈ, ਤਕਰੀਬਨ ਉਹ ਪਹਿਲਾਂ ਕਰ ਚੁੱਕੇ ਨੇ, ਲੇਕਿਨ ਲੋੜ ਹੁਣ ਆ। ਜਿਹੜੇ ਜ਼ਿਮੀਂਦਾਰ ਰਹਿ ਗਏ, ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ। ਇਸ ਕਰਕੇ ਜਿਹੜੇ 2-4 ਦਿਨ, 10 ਦਿਨ ਰਹਿੰਦੇ ਨੇ ਬਿਜਾਈ ਦੇ, ਉਹਨਾਂ ਦੀ ਬਿਜਾਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।